ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਸਮਾਣਾ ਪੁਲਿਸ ਸਮਾਣਾ ਪੁਲਿਸ ਸਮਾਣਾ ਪੁਲਿਸ ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਪੁਲਿਸ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ! ਸਮਾਣਾ ਪੁਲਿਸ ਮੁਰਦਾਬਾਦ!
ਉਹ ਸਾਡੀ ਕੁੜੀ ਮਾਰੀ ਓਏ, ਸ਼ਰੇਆਮ ਮਾਰੀ, ਸਾਡੀ ਸੁਣਾਈ ਨਹੀਂ ਹੋਈ।
ਸੁਣਨਾ ਚਾਹੀਦਾ, ਸੁਣਨੀ ਚਾਹੀਦੀ ਸਾਡੀ। ਸਾਡੀ ਭੈਣ ਨੂੰ ਆਣ ਕੇ ਦੇਖੋ ਕੀ ਹਾਲ ਹੋ ਰਿਹਾ, ਦੇਖੋ ਸਾਹਮਣੇ। ਕੋਈ ਨਹੀਂ ਸੁਣ ਰਿਹਾ। ਕਿਉਂ ਨਹੀਂ ਸੁਣਦੀ ਸਰਕਾਰ? ਕਿਉਂ ਨਹੀਂ ਚੱਕਦੀ ਉਹਨਾਂ ਨੂੰ? ਹਾਂ, ਦੇਖੋ ਕੀ ਹੋ ਰਿਹਾ ਹਾਲ, ਦੇਖੋ।
ਠਹਿਰ ਜਾਓ ਬਾਈ, ਉਹ ਕਰਨ ਦੇ, ਕਰਨ ਦੇ, ਠਹਿਰ ਜਾਓ। ਅੱਜ ਤੇਰਾ ਸੀ ਜਾਮ ਤਾਂ ਤੋੜਨਾ ਨਹੀਂ ਦੱਸਦੇ।
ਉੱਥੇ ਉੱਥੇ ਅਸੀਂ ਗਏ।
ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਮਹਾਰਾਜ।
ਇਹ ਤਾਂ ਕੰਮ ਹੈਗਾ ਜੀ ਪੁਲਿਸ ਵਾਲਿਆਂ ਦਾ, ਸਾਡਾ ਤਾਂ ਕੋਈ ਕੰਮ ਨਹੀਂ ਹੈਗਾ ਜੀ। ਛਾਣਬੀਣ ਪੁਲਿਸ ਵਾਲਿਆਂ ਨੇ ਕਰਨੀ ਹੈ ਜੀ, ਅਸੀਂ ਨਹੀਂ ਕਰ ਸਕਦੇ।
ਤੁਸੀਂ ਮੁਲਜ਼ਮ ਫੜੋ, ਅਸੀਂ ਜਾਮ ਉਸੇ ਬੰਦ ਤੋਂ ਉਸੇ ਟਾਈਮ। ਨਹੀਂ ਮਹਾਰਾਜ, ਅਸੀਂ ਤਿਆਰ ਹਾਂ। ਜੇ ਧੀ ਮਰ ਗਈ ਤੇ ਗੋਲੀ ਸਾਨੂੰ ਵੀ ਮਾਰ ਦਿਓ, ਸਾਨੂੰ ਕੋਈ
ਨਹੀਂ, ਅਸੀਂ ਤੁਹਾਡੇ ਨਾਲ ਆ।
ਜਨਾਬ, ਇਸੇ ਗੱਲੋਂ ਲੋਕ ਧੀਆਂ।
ਬਾਬਾ ਜੀ, ਉਹ ਦੇਖੋ ਉੱਥੇ ਜਨਾਨੀ ਨੂੰ।
ਹਾਂਜੀ।
ਇਹ ਜਿਹੜਾ ਧਰਨਾ ਲਗਾ ਰੱਖਿਆ ਤੁਸੀਂ, ਇਹ ਕਿਸ ਰੋਸ ਵਜੋਂ ਲਗਾ ਰੱਖਿਆ ਤੇ ਕਿਹੜੀ ਕੁੜੀ ਦੀ ਮਤਲਬ?
ਹਾਂਜੀ, ਆਹ ਦੇਖੋ, ਇਹ ਪਰਮਜੀਤ ਕੁੜੀ ਹੈ, ਮੇਰੀ ਭੈਣ ਹੈ ਜੀ। ਉਹ ਅਸੀਂ ਸਰੈਵਣ ਜਾਰੇ ਰਹਿੰਦੇ ਜੀ। ਅਸੀਂ ਨਾ ਮਾਮਗੜ੍ਹ ਸਮਾਣੇ ਕੁੜੀ ਵਿਆਹੀ ਹੋਈ ਪਰਮਜੀਤ ਕੌਰ ਜੀ, ਸੁਨੀਲ ਕੁਮਾਰ ਨਾਲ ਜੀ। ਸੱਤ ਸਾਲ ਹੋ ਚੁੱਕੇ ਨੇ ਤੇ ਇਹਨਾਂ ਨੇ ਕੁੜੀ ਨੂੰ ਮਤਲਬ ਗਲ ਘੁੱਟ ਕੇ ਮਾਰਤਾ ਜੀ। ਕੁੜੀ ਨੂੰ ਇੰਨਾ ਟੌਰਚਰ ਕਰਦੇ ਸੀ, ਇੱਕ ਸਾਲ ਬਾਅਦ ਅਸੀਂ ਕੁੜੀ ਨੂੰ ਦਾਜ ਦਿੱਤਾ ਜੀ, ਦਾਜ ਦਿੱਤਾ। ਉਸ ਤੋਂ ਬਾਅਦ ਇਹ ਗੱਡੀ ਦੀ ਡਿਮਾਂਡ ਪਾਉਂਦੇ ਜੀ। ਜਿਹੜਾ ਸਾਡਾ ਪ੍ਰਾਹੁਣਾ ਸੀ ਸੁਨੀਲ ਕੁਮਾਰ ਜੀ, ਉਹ ਚਿੱਟੇ ਲਾਂਦਾ, ਟੀਕੇ ਲਾਂਦਾ ਜੀ, ਚੋਰੀਆਂ ਕਰਦਾ, ਠੱਗੀਆਂ ਕਰਦਾ ਲੋਕਾਂ ਨਾਲ ਜੀ। ਕੁੜੀ ਨੂੰ ਪਤਾ ਲੱਗਿਆ ਚੋਰੀਆਂ ਠੱਗੀਆਂ ਕਰਦਾ, ਚਿੱਟੇ ਲਾਣ ਲੱਗ ਪਿਆ ਜੀ। ਉਹਨਾਂ ਨੇ ਕੁੜੀ ਦਾ ਗਲ ਘੁੱਟ ਕੇ ਕੁੜੀ ਨੂੰ ਮਾਰਤਾ ਜੀ। ਅੱਜ ਤੇਰਾਂ ਦਿਨ ਹੋ ਗਏ, ਅੱਜ ਅਸੀਂ ਭੋਗ ਤੇ ਆਏ ਸੀ। ਪੁਲਿਸ ਨੂੰ ਅਸੀਂ ਕਾਦੀ ਮਤਲਬ ਪੁਲਿਸ ਸਾਡੀ ਕੋਈ ਛਾਣਬੀਣ ਨਹੀਂ ਕਰ ਰਹੀ, ਕੋਈ ਸੁਣਵਾਈ ਨਹੀਂ ਕਰਦੀ ਪੁਲਿਸ ਜੀ।
ਕੋਈ ਤੁਸੀਂ ਪਰਚਾ ਆਇਆ ਕੋਈ
ਸਾਰਾ ਕੁਝ ਕਰਵਾਇਆ ਹੋਇਆ ਜੀ ਅਸੀਂ, ਸਾਰਾ ਕੁਝ ਕਰਵਾਇਆ ਹੋਇਆ, ਸਾਡੇ ਕੋਲ ਸਾਰੇ ਸਬੂਤ ਪਏ ਨੇ ਜੀ, ਪਰਚਾ ਪੁਰਚਾ ਸਾਰਾ ਕੁਝ ਕਰਾਇਆ ਹੋਇਆ, ਪਰ ਪੁਲਿਸ ਸਾਡੀ ਕੋਈ ਮਦਦ ਨਹੀਂ ਕਰਦੀ ਪਈ ਜੀ। ਅੱਜ ਤੇਰਾਂ ਦਿਨ ਹੋ ਗਏ ਜੀ।
ਜੀ ਹੁਣ ਦੱਸੋ।
ਸਾਡੀ ਕੁੜੀ ਇਹਨਾਂ ਨੇ ਮਾਰੀ ਏ, ਫਾਂਸੀ ਦੇ ਕੇ ਮਾਰੀ ਏ।
ਹਾਂਜੀ।
ਦੋ ਬੱਚੇ ਸੀ, ਦਾਜ ਮੰਗਦੇ ਸੀ, ਹਾਂ ਗਲ ਘੁੱਟ ਕੇ ਇਹਨਾਂ ਨੇ ਮਾਰੀ ਏ। ਸਾਡੀ ਕੁੜੀ ਸ਼ਰੇਆਮ ਮਾਰੀ ਇਹਨਾਂ ਨੇ। ਬਾਕੀ ਸਾਡਾ ਇਹਨਾਂ ਨੇ ਕੋਈ ਬੰਦਾ ਨਹੀਂ ਫੜਿਆ ਅੱਜ ਤੱਕ, ਬਾਰਾਂ ਦਿਨ ਹੋ ਗਏ।
ਹੁਣ ਤੁਸੀਂ ਧਰਨਾ ਲਾ ਰੱਖਿਆ, ਕੀ ਕਾਰਨ ਹੈ ਇਸਦਾ?
ਅਸੀਂ ਧਰਨਾ ਲਾ ਕੇ ਆਈ ਕਰਨਾ, ਸਾਨੂੰ ਇਨਸਾਫ ਚਾਹੀਦਾ ਹੈ। ਸ਼ਾਮ ਤੱਕ ਸਾਡੇ ਬੰਦੇ ਫੜਨੇ ਚਾਹੀਦੇ ਨੇ ਜਿਨ੍ਹਾਂ ਤੇ ਪਰਚਾ ਹੋਇਆ ਹੈ। ਸਾਨੂੰ ਪਾ- ਸ਼ਾਮ ਤੱਕ ਇਨਸਾਫ ਚਾਹੀਦਾ ਹੈ।
ਕਿਹੜਾ ਪਿੰਡ ਤੁਹਾਡਾ?
ਸੈਵਨ ਜਾਰਾ।
ਤੇ ਗੁੜੀਆ ਕਿੱਥੇ ਵਿਆਹੀ ਸੀ?
ਸਮਾਣੇ।
ਫਤਿਹ। ਅਹ ਸਾਡੀ ਮੇਰੀ ਭਤੀਜੀ ਬੀਬੀ ਪਰਮਜੀਤ ਕੌਰ, ਜੋ ਕਿ ਸੱਤ ਸਾਲ ਪਹਿਲਾਂ ਵਿਆਹ ਹੋਇਆ ਸੀ, ਉਹਦੇ ਸਹੁਰਾ, ਸੱਸ, ਇੱਕ ਘਰ ਵਾਲਾ, ਇੱਕ ਦੇਵਰ ਨਜਾਇਜ਼ ਤੰਗ ਪਰੇਸ਼ਾਨ ਕਰਦੇ ਸੀ, ਬਹੁਤ ਪਰੇਸ਼ਾਨ ਕਰਦੇ ਸੀ। ਛੱਬੀ ਤਰੀਕ ਨੂੰ ਬੇਟੀ ਦਾ ਗਲਾ ਘੁੱਟ ਕੇ ਮਾਰਤਾ। ਮੌਕੇ ਤੇ ਸਾਰਾ ਅਸੀਂ ਦੇਖ ਰੇਖ ਕੀਤੀ ਵੀ ਕੁੜੀ ਨੂੰ ਮਾਰਿਆ ਗਿਆ ਹੈ। ਇਹ ਬਹਾਨਾ ਲਾਉਂਦੇ ਸੀ ਵੀ ਫਾਂਸੀ ਲਈ ਹੈ, ਕੋਈ ਫਾਂਸੀ ਨਹੀਂ ਲਈ, ਪਰਿਵਾਰ ਨੇ ਮਾਰਿਆ ਹੈ। ਅੱਜ ਬਾਰਾਂ ਦਿਨ ਹੋ ਗਏ, ਪਰਚਾ ਹੋਇਆ ਹੋਇਆ, ਪਰ ਇਹ ਪਰਿਵਾਰ ਦੇ ਜੀਆਂ ਨੂੰ ਅਰੈਸਟ ਨਹੀਂ ਕੀਤਾ ਸੀ। ਰੋਸ ਵਜੋਂ ਇਹ ਸ਼ਾਂਤਮਈ ਧਰਨਾ ਦੇ ਰਿਹਾ ਕਿ ਸਾਨੂੰ ਇਨਸਾਫ ਮਿਲੇ, ਕਾਤਲਾਂ ਨੂੰ ਛੇਤੀ ਛੇਤੀ ਗ੍ਰਿਫਤਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਰਿਪੋਰਟ ਨਹੀਂ ਦਰਜ ਕਰਾਈ ਸੀ ਐਫ ਆਈ ਆਰ ਜੀ?
ਆ, ਹੋਇਆ ਜੀ, ਪਰਚਾ ਹੋਇਆ ਹੋਇਆ।
ਤੇ ਕੀ ਪੁਲਿਸ ਵਾਲੇ ਕਹਿੰਦੇ ਸੀ ਤੁਹਾਨੂੰ ਜੀ?
ਪੁਲਿਸ ਵਾਲੇ ਕਹਿੰਦੇ ਜੀ ਛੇਤੀ ਛੇਤੀ ਅਰੈਸਟ ਕਰ ਲੈਂਦੇ ਆ ਇੱਕ ਪਾਸੇ, ਦੂਜੇ ਪਾਸੇ ਕਹਿੰਦੇ ਨੇ ਜੀ ਤੁਹਾਡੀ ਪੰਚਾਇਤ ਤੇ ਜਿਹੜੀ ਬਲਾਦਰੀ ਹੈ, ਬਾਜੀਗਰ ਭਾਈਚਾਰਾ, ਉਹ ਤੁਹਾਡੇ ਨਾਲ ਰਾਜੀਨਾਮਾ ਕਰ ਰਹੀ ਹੈ। ਕੋਈ ਅਸੀਂ ਰਾਜੀਨਾਮਾ ਨਹੀਂ ਕਰਨਾ, ਸਾਨੂੰ ਇਨਸਾਫ ਚਾਹੀਦਾ। ਸਾਡੀ ਬੇਟੀ ਨੂੰ ਕਤਲ ਕੀਤਾ ਗਿਆ ਹੈ, ਗਲਾ ਘੁੱਟ ਕੇ ਮਾਰਿਆ ਗਿਆ ਹੈ। ਉਹਨਾਂ ਨੂੰ ਛੇਤੀ ਛੇਤੀ ਅਰੈਸਟ ਕਰਕੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।